ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਖੋਜਤ ਖੋਜਤ ਮਾਰਗ ਪਾਇਓ,
ਖੋਜਤ ਖੋਜਤ
ਮਾਰਗ ਪਾਇਓ, ਸਾਧੂ ਸੇਵ ਕਰੀਜੈ। ਸਾਧੂ ਸੇਵ ਕਰੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਧਾਰ ਅਨੁਗ੍ਰਹ ਸੁਆਮੀ ਮੇਰੇ, ਧਾਰ ਅਨੁਗ੍ਰਹ ਸੁਆਮੀ ਮੇਰੇ, ਨਾਮ ਮਹਾਰਸ ਪੀਜੈ।
ਨਾਮ ਮਹਾਰਸ ਪੀਜੈ,
ਮਨ ਮੇਰੇ
ਹਰ ਕੇ ਚਰਨ ਰਵੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਤਰਾਹੇ ਤਰਾਹੇ ਕਰ ਸਰਨ ਆਏ, ਤਰਾਹੇ ਤਰਾਹੇ ਕਰ ਸਰਨ ਆਏ। ਜਲ ਤੋ ਕਿਰਪਾ ਕੀਜੈ, ਜਲ ਤੋ ਕਿਰਪਾ ਕੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ। ਕਰ ਗਹਿਲੇ ਹੋ ਦਾਸ ਆਪਣੇ ਕੋ, ਕਰ ਗਹਿਲੇ ਹੋ ਦਾਸ ਆਪਣੇ ਕੋ, ਨਾਨਕ ਆਪਨੋ ਕੀਜੈ। ਨਾਨਕ ਆਪਨੋ ਕੀਜੈ। ਮਨ ਹਰ ਕੇ ਚਰਨ ਰਵੀਜੈ, ਮਨ ਮੇਰੇ
ਹਰ ਕੇ
ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਿਲੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਿਲੀਜੈ। ਦਰਸ ਪਿਆਸ
ਮੇਰੋ ਮਨ ਮੋਹਿਓ।
ਤੇਰਿਆਂ ਭਗਤਾ ਭੁਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜਿਉ। ਦਰਸ ਪਿਆਸ ਮੇਰੋ ਮਨ ਮੋਹਿਓ।
ਧਰਮਾਂ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ
ਖੋਲ ਕੇ ਵਾੜ ਪਿਆਸ ਆਵੋ ਸਜਣਾ, ਹਾਂ ਦੇਖਾ ਦਰਸ਼ਨ ਤੇਰਾ ਰਾਮ।
ਦਰਸ
ਕਰ ਆਪਨੜੇ ਖੜੀ ਤਕਾ, ਮੈਂ ਮਨ ਚਾਉ ਕਨੇਰਾ ਰਾਮ। ਦਰਸ ਪਿਆਸ
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ ਪਿਆਸ ਮੇਰੋ ਮਨ ਮੋਹਿਓ।
ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤਿਗੁਰ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਦਰਸ ਪਿਆਸ ਮੇਰੋ ਮਨ ਮੋਹਿਓ।
ਹਾ ਖੜੀ ਨਿਹਾਲੀ ਪੰਦ, ਹਾਂ ਹਾਂ ਖੜੀ ਨਿਹਾਲੀ ਪੰਦ, ਮਤ ਮੂੰ ਸੱਜਣ ਆਵੇ, ਕੋਈ ਆਣ ਮਿਲਾਵੇ ਅੱਜ ਮੈਂ ਫਿਰ ਮੇਲ ਮਿਲਾਵੇ।
ਤਰਸ ਪਿਆ ਦਰਸ਼ਨ ਮੰਗੋ ਦੇਹ ਪਿਆਰੇ, ਦਰਸ਼ਨ ਮੰਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ।
ਮਨ ਮੇਰੇ ਹਰ
ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ
ਮਲੀਜੈ।
ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। ਦਰਸ ਪਿਆਸ ਮੇਰੋ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। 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 ਦਰਸ ਪਿਆਸ ਮੇਰਾ ਮਨ ਮੋਇਓ, ਹਰ ਪੰਖ ਲਗਾਏ ਮਲੀਜੈ। ਹਰ ਪੰਖ ਲਗਾਏ ਮਲੀਜੈ। ਹਰ ਪੰਖ ਲਗਾਏ ਮਲੀਜੈ। ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ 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 ਸ੍ਰੀ ਵਾਹਿਗੁਰੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਮਰੱਥ ਗੈ ਕਰੀਆ, ਧਰੁਵ ਬੁੱਧ ਸਮਤ ਸਮਾਰਨ ਕੋ। ਹੁਣ ਧਰਮ ਤੁਜਾ ਫਹਿਰੰਤ ਸਦਾ, ਅਗ ਪੁੰਜ ਤਰੰਗ ਨਿਵਾਰਨ ਕੋ। ਮਥੁਰਾ ਜਨ ਜਾਨ ਕਹੀ ਜੀਅ ਸਾਥ, ਸੋ ਔਰ ਕਛੂ ਨ ਵਿਚਾਰਨ ਕੋ। ਹਰ ਨਾਮ ਬੋਹਿਥ ਬੜਾ ਕਲ ਮੈਂ, ਭਵ ਸਾਗਰ ਪਾਰ ਉਤਾਰਨ ਕੋ। ਸੰਤਤ ਹੀ ਸਤ ਸੰਗਤ ਸੰਗ, ਸੋ ਰੰਗ ਰਤੇ ਜਸ ਗਾਵਤ ਹੈ। ਧਰਮ ਪੰਥ ਧਰਿਓ ਧਰਨੀ ਧਰ ਆਪ, ਰਹੇ ਲਿਵ ਧਾਰ ਨਾ ਧਾਵਤ ਹੈ। ਮਥੁਰਾ ਭਨ ਭਾਗ ਭਲੇ ਉਨਕੇ, ਮਨ ਇੱਛਤ ਹੀ ਫਲ ਪਾਵਤ ਹੈ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ,
ਜੋ ਚਰਨ ਗੁਰੂ ਚਿਤ ਲਾਵਤ ਹੈ। ਨਿਰਮਲ ਨਾਮ ਸੁਧਾ ਪਰਪੂਰਨ, ਸ਼ਬਦ ਤਰੰਗ।